ਪੰਜਾਬ 'ਚ sandeep singh sunny ਦਾ ਮਾਮਲਾ ਦਿਨੋ ਦਿਨ ਭਖਦਾ ਜਾ ਰਿਹਾ ਹੈ। ਹੁਣ ਜਥੇਦਾਰ ਗੜਗੱਜ ਨੇ ਇਸ ਮਾਮਲੇ ਦਾ ਨੋਟਿਸ ਲੈਂਦਿਆਂ ਕਿਹਾ ਹੈ ਕਿ ਪਟਿਆਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਸਿੱਖ ਕੈਦੀ ਸੰਦੀਪ ਸਿੰਘ ਵਾਸੀ amritsar ਦੇ ਪਰਿਵਾਰ ਵੱਲੋਂ ਜੇਲ੍ਹ ਤੇ ਪੁਲਿਸ ਅਧਿਕਾਰੀਆਂ ਵਿਰੁੱਧ ਉਸ ਉੱਤੇ ਤਸ਼ੱਦਦ ਦੇ ਲਗਾਏ ਦੋਸ਼ਾਂ ਦੇ ਮਾਮਲੇ ਵਿੱਚ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। 15 ਸਤੰਬਰ ਨੂੰ ਪਟਿਆਲਾ ਜ਼ਿਲ੍ਹਾ ਅਦਾਲਤ ਦੇ ਆਦੇਸ਼ਾਂ ਦੇ ਬਾਵਜੂਦ ਹੁਣ ਤੱਕ ਜੇਲ੍ਹ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੰਦੀਪ ਸਿੰਘ ਦੀ ਮੈਡੀਕਲ ਜਾਂਚ ਨਹੀਂ ਕਰਵਾਈ ਗਈ ਹੈ, ਜਦਕਿ ਅਦਾਲਤ ਨੇ ਇਸ ਜਾਂਚ ਉਪਰੰਤ 17 ਸਤੰਬਰ ਸਵੇਰੇ 10 ਵਜੇ ਤੋਂ ਪਹਿਲਾਂ ਰਿਪੋਰਟ ਸੌਂਪਣ ਦੇ ਆਦੇਸ਼ ਕੀਤੇ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਅਦਾਲਤ ਵੱਲੋਂ ਹੋਏ ਆਦੇਸ਼ਾਂ ਨੂੰ ਕਿੰਨਾ ਮੰਨਦੀ ਹੈ ਤੇ ਅਦਾਲਤ ਦਾ ਕਿੰਨਾ ਸਤਿਕਾਰ ਕਰਦੀ ਹੈ। ਉਹਨਾਂ ਕਿਹਾ ਕਿ ਮੈਡੀਕਲ ਜਾਂਚ ਕਰਵਾਉਣ ਤੇ ਉਸ ਦੀ ਰਿਪੋਰਟ ਅਦਾਲਤ ਵਿੱਚ ਜਮ੍ਹਾਂ ਕਰਵਾਉਣ ਦੀ ਜਗ੍ਹਾ ਜੇਲ੍ਹ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਕਾਰਵਾਈ ਵਿੱਚ ਦੇਰੀ ਕੀਤੀ ਜਾ ਰਹੀ ਹੈ ਅਤੇ ਸੰਦੀਪ ਨੂੰ ਪਟਿਆਲਾ ਤੋਂ ਸੰਗਰੂਰ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਜੇਲ੍ਹ ਤੇ ਪੁਲਿਸ ਪ੍ਰਸ਼ਾਸਨ ਨੂੰ ਜੋ ਵੀ ਕਾਰਵਾਈ ਕਾਨੂੰਨੀ ਤੌਰ ਉੱਤੇ ਬਣਦੀ ਹੈ, ਉਹ ਕਰਨੀ ਚਾਹੀਦੀ ਹੈ, ਲੇਕਿਨ ਸਿੱਖ ਨੌਜਵਾਨਾਂ ਦੇ ਕਤਲੇਆਮ ਦੇ ਕੇਸਾਂ ਵਿੱਚ ਸਜ਼ਾ ਭੁਗਤ ਰਹੇ ਪੁਲਿਸ ਅਧਿਕਾਰੀਆਂ ਨਾਲ ਸੰਬੰਧਿਤ ਇਸ ਮਾਮਲੇ ਵਿੱਚ ਜੇਲ੍ਹ ਤੇ ਪੁਲਿਸ ਪ੍ਰਸ਼ਾਸਨ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਵੱਡੇ ਸਵਾਲ ਦੇ ਘੇਰੇ ਵਿੱਚ ਹੈ ਤੇ ਪਾਰਦਰਸ਼ੀ ਨਹੀਂ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਜੇਲ੍ਹ ਮੰਤਰੀ ਵੀ ਇਸ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਉੱਚ ਪੱਧਰੀ ਜਾਂਚ ਕਰਵਾਉਣ ਅਤੇ ਦੋਸ਼ੀ ਅਪਰਾਧੀਆਂ ਵਿਰੁੱਧ ਕਾਰਵਾਈ ਕਰਨ। ਉਧਰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪ੍ਰਸ਼ਾਸਨ ਵੱਲੋਂ ਭਾਈ ਸੰਦੀਪ ਨਾਲ ਕੀਤੀ ਵਧੀਕੀ ਦਾ ਨੋਟਿਸ ਲੈਂਦੇ ਹੋਏ ਜੇਲ੍ਹ ਪ੍ਰਸ਼ਾਸਨ ਦਾ ਅਜਿਹਾ ਵਰਤਾਰਾ ਬੇਹੱਦ ਦੁਖਦਾਈ ਅਤੇ ਬੇਇਨਸਾਫੀ ਵਾਲਾ ਦੱਸਿਆ। ਉਹ ਕਹਿੰਦੇ ਨੇ ਕਿ ਜੇਲ੍ਹ ਵਿੱਚ ਹੋਏ ਝਗੜੇ ਦੀ ਨਿਰਪੱਖ ਜਾਂਚ ਕਰਨ ਦੀ ਬਜਾਏ ਸੰਦੀਪ ਦੀ ਕੁੱਟਮਾਰ ਕਰਨਾ ਅਤੇ ਉਸ ਦੇ ਪਰਿਵਾਰ ਨੂੰ ਵੀ ਉਸ ਨਾਲ ਮਿਲਣ ਨਾ ਦੇਣਾ ਕਾਫੀ ਚਿੰਤਾਜਨਕ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਇਨਸਾਫ ਦੇਣ ਦੀ ਬਜਾਏ ਭਾਈ ਸੰਦੀਪ ਨੂੰ ਪਟਿਆਲਾ ਤੋਂ ਸੰਗਰੂਰ ਸ਼ਿਫਟ ਕਰ ਦਿੱਤਾ, ਜਦਕਿ ਅਦਾਲਤ ਵੱਲੋਂ ਕੀਤੇ ਹੁਕਮ ਦੀ ਵੀ ਪਰਵਾਹ ਨਹੀਂ ਕੀਤੀ ਗਈ ਹੈ। ਧਾਮੀ ਕਹਿੰਦੇ ਨੇ ਕਿ ਅਦਾਲਤ ਨੇ ਰਜਿੰਦਰਾ ਹਸਪਤਾਲ ਤੋਂ ਮੈਡੀਕਲ ਕਰਵਾਉਣ ਦਾ ਆਦੇਸ਼ ਦਿੱਤਾ ਸੀ, ਜਿਸ ਨੂੰ ਲਾਗੂ ਨਹੀਂ ਕੀਤਾ ਗਿਆ। ਉਹ ਕਹਿੰਦੇ ਨੇ ਕਿ ਅਜਿਹਾ ਵਰਤਾਰਾ ਕਈ ਸਵਾਲ ਖੜ੍ਹੇ ਕਰਦਾ ਹੈ। ਮਾਮਲੇ ਬਾਰੇ ਭਾਈ ਸੰਦੀਪ ਖਿਲਾਫ ਕੇਸ ਦਰਜ ਕਰਕੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ ਵਿੱਚ ਸਜ਼ਾ ਕੱਟ ਰਹੇ ਪੁਲਿਸ ਵਾਲਿਆਂ ਨੂੰ ਬਚਾਉਣ ਦੇ ਯਤਨ ਕੀਤੇ ਜਾ ਰਹੇ ਨੇ। ਇਸ ਦੌਰਾਨ ਦੱਸ ਦਈਏ ਕਿ ਜੇਲ੍ਹ ਦੇ ਬਾਹਰ ਪਰਿਵਾਰ ਦੇ ਵੱਲੋਂ, ਸਮਰਥਕਾਂ ਦੇ ਵੱਲੋਂ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਬੀਤੇ ਕੱਲ੍ਹ, ਤੇ ਇਸ ਤੋਂ ਇਲਾਵਾ ਉੱਥੇ ਧਰਨਾ ਲਾ ਕੇ ਵੀ ਪਰਿਵਾਰਕ ਮੈਂਬਰ ਬੈਠੇ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਬਾਅਦ ਸਿੱਖ ਜਥੇਬੰਦੀਆਂ, ਸਿੱਖ ਆਗੂ ਸਾਰੇ ਇਕਜੁੱਟ ਹੋ ਗਏ ਨੇ। ਇਸ ਦੌਰਾਨ ਮੌਕੇ ਤੇ ਪਹੁੰਚੇ ਆਗੂਆਂ ਨੇ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਵੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਹਾਂ, ਆਪਾਂ ਲੱਖ ਭਾਵੇਂ ਕਹੀ ਜਾਏ ਵੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਕਰੀਏ, ਉਹ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਆਇਆ ਹੈ। ਤੇ ਜੇਕਰ ਇਨਕੁਆਰੀ ਦੀ ਗੱਲ ਕਰਾਂ, ਆਪਾਂ ਕਹਿੰਦੇ ਇਨਕੁਆਰੀ ਕੀਤੀ ਜਾਵੇ ਤਾਂ ਉਹ ਵੀ ਸਾਡੇ ਹੱਕ 'ਚ ਨਹੀਂ ਹੋਣੀ।
ਇਹ ਹੋਇਆ ਕੀ ਹੈ ਵੀ ਮੁਲਾਜ਼ਮ ਹਾਤਾ ਜਿਹੜਾ ਹੈ, ਉਹ ਉੱਥੇ ਕੈਦੀ ਰਹਿੰਦੇ ਨੇ ਜਾਂ ਮੁਲਾਜ਼ਮ ਰਹਿੰਦੇ ਨੇ, ਤੇ ਸੰਦੀਪ ਸਿੰਘ ਜਿਹੜਾ ਇੱਕ ਹਵਾਲਾਤੀ ਹੈ, ਤੇ ਹਵਾਲਾਤੀ ਨੂੰ ਕਦੇ ਵੀ ਜਿਹੜਾ ਕੈਦੀਆਂ ਦੇ ਨਾਲ ਨਹੀਂ ਰੱਖਿਆ ਜਾਂਦਾ। ਇੱਕ ਜੇਲ੍ਹ ਪ੍ਰਸ਼ਾਸਨ ਦਾ, ਪ੍ਰੀਸਰ ਦਾ ਇੱਕ ਨਿਯਮ ਹੈ, ਰੂਲ ਹੈ, ਕੈਦੀ ਵੱਖਰੇ ਨੇ, ਹਵਾਲਾਤੀ ਵੱਖਰੇ ਨੇ। ਸੋ ਉੱਥੇ ਸੰਦੀਪ ਸਿੰਘ ਨੂੰ ਰੱਖਣ ਦਾ ਕਾਰਨ ਇਹੀ ਸੀ ਵੀ ਉਹਨਾਂ ਬੰਦਿਆਂ ਦੇ ਵਿੱਚ, ਕਿਉਂਕਿ ਉਹ ਜਿਹੜੇ ਬੰਦੇ ਸੀ ਜਾਂ ਇੰਦਰਜੀਤ ਸਿੰਘ, ਗੁਰਬਚਨ ਸਿੰਘ ਜਾਂ ਸੂਬਾ ਸਿੰਘ, ਉਹ ਬੰਦੇ ਕ੍ਰਾਈਮ ਦੇ ਮਾਸਟਰ ਬਲਾਸਟਰ ਜਿਹਨੂੰ ਕਹਿ ਸਕਦੇ ਆ, ਉਹ ਬੰਦੇ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਜਿਹੜੇ ਨੇ ਤਸ਼ੱਦਦ ਕਰਕੇ ਔਰ ਬੜੇ ਮਾਸਟਰ ਤੇ ਗੇਮਾਂ ਬਣਾ ਕੇ ਜਿਨ੍ਹਾਂ ਨੇ ਮਾਰੇ ਨੇ। ਤੇ ਸੰਦੀਪ ਸਿੰਘ ਨੂੰ ਉਹਨਾਂ ਨੇ, ਸੰਦੀਪ ਸਿੰਘ ਨੇ ਇਹ ਐਪਲੀਕੇਸ਼ਨ ਵੀ ਜੇਲ੍ਹ ਪ੍ਰਸ਼ਾਸਨ ਨੂੰ ਲਿਖੀ ਵੀ ਇਹ ਬੰਦਿਆਂ ਦਾ ਰਵੱਈਆ ਠੀਕ ਨਹੀਂ ਹੈਗਾ, ਮੈਨੂੰ ਇੱਥੋਂ ਬਦਲ ਦਿੱਤਾ ਜਾਵੇ। ਤੇ ਸੰਦੀਪ ਸਿੰਘ ਦੀ ਉਹ ਸੁਣਵਾਈ ਨਹੀਂ ਹੋਈ। ਕਿਉਂ? ਕਿਉਂਕਿ ਇਹ ਉੱਪਰੋਂ ਸਰਕਾਰਾਂ ਦਾ ਗਿਣੀ ਮਿੱਥੀ ਸਾਜ਼ਿਸ਼ ਸੀਗੀ ਏਜੰਸੀਆਂ ਦੀ ਵੀ ਸੰਦੀਪ ਸਿੰਘ ਨੂੰ ਮਰਾਇਆ ਜਾਵੇ ਜੇਲ੍ਹ ਦੇ ਵਿੱਚ। ਤੇ ਜਦੋਂ ਸੰਦੀਪ ਸਿੰਘ ਦੀ ਉੱਥੋਂ ਗਿਣਤੀ ਨਹੀਂ ਬਦਲੀ, ਇਹਨਾਂ ਬੰਦਿਆਂ ਨੇ ਬੜੀ ਪਲਾਨਿੰਗ ਦੇ ਨਾਲ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸੰਦੀਪ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਸੰਦੀਪ ਸਿੰਘ ਹੁਣ ਤਗੜਾ ਹੈ, ਉਸ ਨੇ ਫਿਰ ਆਪਣਾ ਬਚਾਅ ਕੀਤਾ। ਬਚਾਅ ਦੇ ਵਿੱਚ ਜਦੋਂ ਗੱਲ ਹੋਈ, ਉਹ ਬੰਦਿਆਂ ਦੀਆਂ ਸੱਟਾਂ ਤਾਂ ਵਿਖਾਤੀਆਂ। ਸੂਬਾ ਸਿੰਘ ਨੂੰ ਕਹਿਤਾ ਵੀ ਉਹ ਦੇਖੋ, ਮੈਂ ਹੈਰਾਨ ਆ ਵੀ ਯਾਰ ਕਿੱਡਾ ਕੁ ਮਾੜਾ ਬੰਦਾ ਹੈਗਾ, ਜਿਸ ਬੰਦੇ ਦੇ ਪਰਿਵਾਰ ਨੇ, ਬੱਚਿਆਂ ਨੇ ਉਹਦੀ ਬੋਡੀ ਲੈਣ ਤੋਂ, ਉਹਦਾ ਇਲਾਜ ਕਰਾਉਣ ਤੋਂ ਮਨਾ ਕਰਤਾ ਵੀ ਇਹਨੂੰ ਜਾਣਦੇ ਹੀ ਨਹੀਂ। ਮਤਲਬ ਜਿਹੜਾ ਬੰਦਾ ਪਰਿਵਾਰ ਵਾਸਤੇ ਏਡਾ ਨਿਹਾਇਤ ਮਾੜਾ ਹੈ, ਉਹ ਬੰਦੇ ਨੇ ਕਿੱਡੇ ਕੁ ਪਾਪ ਕੀਤੇ ਹੋਣਗੇ। ਤੇ ਜਦੋਂ ਉਹਨਾਂ ਬੰਦਿਆਂ ਦਾ ਇਲਾਜ ਵਾਸਤੇ ਤਾਂ ਲੈ ਗਏ, ਅਸੀਂ ਨਹੀਂ ਕਹਿੰਦੇ ਸੰਦੀਪ ਸਿੰਘ ਦਾ ਪਰਚਾ ਰੱਦ ਕਰ ਦਿਓ, ਅਸੀਂ ਬਿਲਕੁਲ ਨਹੀਂ ਕਹਿੰਦੇ, ਪਰ ਸੰਦੀਪ ਸਿੰਘ ਇਸ ਸਮੇਂ ਕਿਹੜੇ ਹਾਲਾਤ 'ਚ ਹੈ, ਕਿੱਦਾਂ, ਇਹ ਬਿਲਕੁਲ ਵੀ ਜਾਣਕਾਰੀ ਪਰਿਵਾਰ ਕੋਲ ਹੈ ਨਹੀਂ। ਸੋ ਪਰਿਵਾਰ ਦਾ ਪਹਿਲਾ ਜਿਹੜਾ ਅਧਿਕਾਰ ਹੈ ਉਹ ਮਿਲਣ ਦਾ, ਮਿਲਾਇਆ ਜਾਵੇ। ਜੇ ਸੰਦੀਪ ਸਿੰਘ ਦੇ ਕੁਝ ਹੋਇਆ ਹੈ, ਫਿਰ ਅਗਲੀ ਗੱਲ ਫਿਰ ਬਾਅਦ ਚ ਕਰਾਂਗੇ ਵੀ ਉਹਦਾ ਇਲਾਜ ਜਿਹੜਾ ਹੈ ਉਹ ਕਰਵਾਇਆ ਜਾਵੇ। ਪਰ ਇਹ ਵਿਸ਼ਾ ਬਿਲਕੁਲ ਗੱਲ ਕਲੀਅਰ ਹੈ ਵੀ ਸੰਦੀਪ ਸਿੰਘ ਨੂੰ ਉੱਥੇ ਪਾਇਆ ਹੀ ਉਹਨਾਂ ਲੋਕਾਂ ਨੇ ਜਾਣ ਕਰਕੇ ਪਾਇਆ ਸੀ ਵੀ ਤਾਂ ਜੋ ਗਿਣੀ ਮਿੱਥੀ ਸਾਜ਼ਿਸ਼ ਨਾਲ ਸੰਦੀਪ ਸਿੰਘ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਸੰਦੀਪ ਸਿੰਘ ਉਹ ਚਿਹਰਾ ਹੈ ਜਿਹਨੇ ਸਰਕਾਰਾਂ ਦੇ ਖਾਸ ਬੰਦਿਆਂ ਨੂੰ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਉਹਨੂੰ ਗੱਡੀ ਚੜ੍ਹਾਇਆ ਤੇ ਉਹ ਸੰਦੀਪ ਸਿੰਘ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਮਾਰ ਦਿੱਤਾ ਜਾਵੇ, ਪਰ ਉਹਨਾਂ ਦਾ ਜਿਹੜਾ ਇਹ ਪੈਂਤੜਾ ਹੈ ਨਹੀਂ ਚੱਲਿਆ ਤੇ ਸੰਦੀਪ ਸਿੰਘ ਨੇ ਆਪਣੇ ਆਪ ਨੂੰ ਬਚਾਇਆ। ਹੁਣ ਅੱਗੇ ਸੰਦੀਪ ਸਿੰਘ ਉੱਪਰ ਉਹਨਾਂ ਨੇ ਹਮਲਾ ਕੀਤਾ ਹੈ, ਕੀ ਹਾਲਾਤ ਸੰਦੀਪ ਸਿੰਘ ਦੇ ਨੇ, ਸੋ ਇਹ ਜਾਂਚ ਦਾ ਵਿਸ਼ਾ, ਪਰ ਜਾਂਚ ਸਾਡੇ ਹੱਕ 'ਚ ਕਦੇ ਨਹੀਂ ਆਉਣੀ। ਪਰ ਅਸੀਂ ਪ੍ਰਸ਼ਾਸਨ ਨੂੰ, ਸਾਡੇ ਇੱਥੇ ਐਸਐਸਪੀ ਵਰੁਣ ਜੀ ਨੇ, ਬਹੁਤ ਅੱਛੇ ਅਫਸਰ ਨੇ।
ਦੇਖੋ ਜੀ, sandeep singh sunny ਇੱਕ ਉਹ ਯੋਧਾ ਆ ਜਿਹਨੇ ਸੁਧੀਰ ਸੂਰੀ, ਜਿਹੜਾ ਆਪਣੇ ਆਪ ਨੂੰ ਹਿੰਦੂ ਨੇਤਾ ਕਹਾਉਂਦਾ ਸੀ, ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ, ਬੱਚੀਆਂ ਨੂੰ, ਪੰਜਾਬ ਦੀਆਂ ਬੀਬੀਆਂ ਬੱਚੀਆਂ ਨੂੰ ਬਹੁਤ ਗਲਤ ਸ਼ਬਦਾਵਲੀ ਵਰਤਦਾ ਸੀ, 2022 ਦੇ ਨਵੰਬਰ ਵਿੱਚ ਉਹਨੂੰ ਸੋਧਾ ਲੱਗ ਜਾਂਦਾ। ਉਸ ਤੋਂ ਬਾਅਦ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਹੈ। ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕਿਤੇ ਟੀਵੀ ਮਾਰੀ ਹੋਵੇ।
ਕਿਸੇ ਤਰ੍ਹਾਂ ਦਾ ਪੀਸ ਖਰਾਬ ਕੀਤਾ ਹੋਵੇ। ਪਰੰਤੂ ਅਫਸੋਸ ਹੈ ਕਿ ਉਹਨੂੰ ਬੰਦ ਇੱਥੇ ਕਰ ਦਿੱਤਾ ਬੁੱਚੜ ਪੁਲਿਸ ਅਫਸਰਾਂ ਦੇ ਨਾਲ। ਇਹ ਇੱਕ ਜਾਂਚ ਦਾ ਵਿਸ਼ਾ ਆ, ਕਿਉਂਕਿ ਸੰਦੀਪ ਸਿੰਘ ਦਾ ਕੇਸ ਐਵੀਡੈਂਸ ਤੇ ਲੱਗਾ ਹੋਇਆ ਸੀ ਤੇ ਜਦੋਂ ਕੋਈ ਐਵੀਡੈਂਸ ਦੇਣ ਨਹੀਂ ਆਉਂਦਾ ਤੇ ਮਾਨਯੋਗ ਹਾਈ ਕੋਰਟ ਜਿਹੜੀ ਆ ਜਾਂ ਕੋਰਟ ਆ, ਉਹਨੂੰ ਜ਼ਮਾਨਤ ਦੇ ਦਿੰਦੀ ਆ। ਸੰਦੀਪ ਸਿੰਘ ਬੇਲ ਦੇ ਨੇੜੇ ਸੀਗਾ। ਏਜੰਸੀਆਂ ਨੇ, ਕੁਝ ਗਲਤ ਬੰਦਿਆਂ ਨੇ ਸੰਦੀਪ ਸਿੰਘ ਨੂੰ ਝੋਲੇ ਵਿੱਚ ਪਾਉਣ ਵਾਸਤੇ, ਉਹਨੂੰ ਫਸਾ ਕੇ ਰੱਖਣ ਵਾਸਤੇ, ਕਿਉਂਕਿ ਉਦਾਂ ਤਾਂ ਕੋਈ ਬਣਦੀ ਨਹੀਂ ਸੀ ਗੱਲ, ਸਿੰਪਲ ਮਰਡਰ ਸੀ, ਕੋਈ ਯੂਏਪੀਏ ਨਹੀਂ, ਕੋਈ ਕੁਛ ਨਹੀਂ, ਉਹਨੇ ਆਰਾਮ ਨਾਲ ਉਹਦੀ ਬੇਲ ਵੀ ਹੋਣੀ ਸੀ, ਸਾਰਾ ਕੁਝ ਹੋਣਾ ਸੀ। ਉਹਨੂੰ ਫਸਾਉਣ ਵਾਸਤੇ ਜਾਣ ਬੁੱਝ ਕੇ ਉਹ ਦਰਿੰਦੇ ਅਫਸਰਾਂ ਦੇ ਨਾਲ ਉਹਦੀ ਗਿਣਤੀ ਪਾਈ ਗਈ। ਉਹਨਾਂ ਨੇ ਇਹਨੂੰ ਪ੍ਰਵੋਕ ਕੀਤਾ। ਪ੍ਰਵੋਕ ਕਰਨ ਤੋਂ ਬਾਅਦ ਝਗੜਾ ਹੋਇਆ। ਝਗੜੇ ਦੇ ਵਿੱਚ ਕਿਸੇ ਦੇ ਸੱਟ ਵੱਧ ਵੱਜ ਗਈ, ਕਿਸੇ ਦੇ ਘੱਟ ਵੱਜ ਗਈ। ਹੁਣ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਬੁੱਚੜ ਅਫਸਰ ਆ, ਉਹਨਾਂ ਵੱਲੋਂ FIR ਤਾਂ ਸੰਦੀਪ ਸਿੰਘ ਤੇ ਦਰਜ ਹੋ ਗਈ, ਪਰ ਜਿਹੜੀ ਸੰਦੀਪ ਸਿੰਘ ਨੂੰ ਇੰਜਰੀ ਆਈ ਆ, ਉਹਦਾ ਕੋਈ ਹਜੇ ਤੱਕ ਥਹੁ ਪਤਾ ਨਹੀਂ। ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਆ, ਕੱਲੀ ਮੁਲਾਕਾਤ ਦੇ ਉੱਤੇ ਖਤਮ ਹੋਣ ਵਾਲਾ ਨਹੀਂ ਹੈਗਾ ਕਿ ਕੱਲੀ ਮੁਲਾਕਾਤ ਕਰਾ ਦਿਓ ਤੇ ਖਤਮ ਹੋ ਜਾਏ। ਫੰਡਾਮੈਂਟਲ ਰਾਈਟ ਜਿਹੜੇ ਹੈਗੇ ਆ ਸੰਦੀਪ ਸਿੰਘ ਦੇ ਬਣਦੇ ਆ, ਮਨੁੱਖੀ ਅਧਿਕਾਰ ਉਹਦੇ ਵੀ ਬਣਦੇ ਆ, ਦੋਸ਼ੀ ਦੇ ਵੀ ਆਪਣੇ ਅਧਿਕਾਰ ਹੁੰਦੇ ਆ। ਸੋ ਸੰਦੀਪ ਸਿੰਘ ਵੱਲੋਂ ਜਿਹੜਾ ਪਰਚਾ ਆ, ਉਹ ਦੋਸ਼ੀ ਅਫਸਰਾਂ ਤੇ ਹੋਣਾ ਜ਼ਰੂਰੀ ਆ। ਇਹ ਕੇਸ ਕ੍ਰਾਸ ਕੇਸ ਬਣਨਾ ਆ। ਸੰਦੀਪ ਸਿੰਘ ਦਾ ਡਾਕਟਰੀ ਬੋਰਡ ਬਣਾਇਆ ਜਾਣਾ ਚਾਹੀਦਾ ਆ। ਉਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਬੰਦਿਆਂ ਨੇ ਸੰਦੀਪ ਸਿੰਘ ਦੀ ਕੁੱਟਮਾਰ ਕੀਤੀ ਆ, ਜਿਨ੍ਹਾਂ ਦੀ ਸੁਪਰਵਿਜ਼ਨ ਚ ਹੋਈ ਆ, ਜੇਲ੍ਹ ਸੁਪਰਡੈਂਟ, ਜੇਲ੍ਹ ਅਥਾਰਟੀ ਕਿੱਥੇ ਸੀ, ਚੱਕਰ ਹੌਲਦਾਰ ਕਿੱਥੇ ਸੀਗਾ? ਇਹ ਸਾਰੀ ਅਥਾਰਟੀ ਜਿਹੜੀ ਆ ਇਨਵੈਸਟੀਗੇਸ਼ਨ ਦੇ ਘੇਰੇ ਚ ਆਉਂਦੀ ਆ। ਸੰਦੀਪ ਸਿੰਘ ਦੀ ਸੁਰੱਖਿਆ, ਹਰ ਕੈਦੀ ਦੀ, ਹਰ ਹਵਾਲਾਤੀ ਦੀ ਸੁਰੱਖਿਆ ਦਾ ਜੁੰਮਾ ਜੇਲ੍ਹ ਸੁਪਰਡੈਂਟ ਤੇ ਚੱਕਰ ਹੌਲਦਾਰ ਦਾ ਹੁੰਦਾ। ਉਹ ਆਪਣੀ ਡਿਊਟੀ ਨਿਭਾਉਣ ਵਿੱਚ ਨਾਕਾਮਯਾਬ ਰਹੇ ਆ। ਉਹਨਾਂ ਸਾਰੇ ਅਧਿਕਾਰੀਆਂ ਤੇ ਪਰਚਾ ਬਣਦਾ, ਉਹ ਦੋਸ਼ੀ ਅਫਸਰਾਂ ਤੇ ਪਰਚਾ ਬਣਦਾ ਤੇ ਫੇਰ ਕੌਮ ਨੂੰ ਢਾਰਸ ਮਿਲਣੀ ਆ, ਫੇਰ ਗੱਲ ਇਹ ਖੜਨੀ ਆ, ਨਹੀਂ ਤੇ ਇਹ ਗੱਲ ਵੱਧਦੀ ਰਹਿਣੀ।